ਵਾਹਿਗੁਰੂ। ਸਾਹਿਬ ਜੀ। ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਤੁਧ ਆਗੇ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਨਾ ਜਾਣੇ ਮੇਰਾ, ਕੋਈ ਨਾ ਨਾ ਜਾਣੇ ਮੇਰਾ। ਤੂੰ ਪ੍ਰਭ ਦਾਤਾ, ਹਾਂ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ। ਮੈਂ ਕਿਆ ਮੰਗੂ, ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ।
ਤਕਰੀਬਨ ਅੱਠ ਨੌ ਮਹੀਨਿਆਂ ਤੋਂ ਇਹਨਾਂ ਸਥਾਨਾਂ ਤੇ ਬਤੌਰ ਰਾਗੀ ਜਥੇ ਦੀ ਸੇਵਾਵਾਂ ਨਿਭਾ ਰਹੇ ਹਾਂ ਜੀ। ਅਸੀਂ ਇਸ ਲਾਇਕ ਨਹੀਂ, ਤੁਹਾਡਾ ਮਾਣ, ਤੁਸਾਂ ਮਾਣ ਬਖਸ਼ਿਆ ਸਾਨੂੰ। ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੰਨਾ ਕਹੀਏ ਓਨਾ ਥੋੜ੍ਹਾ। ਧੰਨਵਾਦ ਜੀ ਸਾਡੇ ਗੁਰੂ, ਜਿਨ੍ਹਾਂ ਨੇ ਇਸ ਰਾਹ ਤੇ ਤੁਹਾਨੂੰ ਸਾਨੂੰ ਤੋਰਿਆ ਹੈ, ਚੱਲਣਾ ਸਿਖਾਇਆ ਹੈ। ਧੰਨਵਾਦ ਸਮੁੱਚੀ ਮੈਂਬਰ ਕਮੇਟੀ, ਸਰਦਾਰ ਮਹਿੰਗਾ ਸਿੰਘ ਜੀ, ਸਰਦਾਰ ਚਰਨਜੀਤ ਸਿੰਘ ਜੀ ਅਟਵਾਲ ਅੰਕਲ ਜੀ ਹੋਣਾਂ ਨੇ, ਜਿਨ੍ਹਾਂ ਤੁਹਾਡੀ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਵਾਏ। ਜਿੰਨਾ ਕਵਾਂ ਮੈਂ ਓਨਾ ਥੋੜ੍ਹਾ, ਅੰਕਲ ਜੀ ਹੋਣਾਂ ਨੇ ਬਹੁਤ ਪਿਆਰ ਬਖਸ਼ਿਆ, ਆਪਣੇ ਬੱਚਿਆਂ ਵਾਂਗੂ ਬਹੁਤ ਚੀਜ਼ਾਂ ਸਮਝਾਈਆਂ। ਕਿਤੇ ਗਲਤੀ ਵੀ ਹੋ ਜਾਣੀ ਤੇ ਉੱਥੇ ਵੀ ਅੰਕਲ ਹੋਣਾਂ ਨੇ ਕਹਿਣਾ ਵੀ ਨਹੀਂ, ਇੱਦਾਂ ਨਹੀਂ, ਇੱਦਾਂ। ਪਿਓ ਵਾਲਾ ਪਿਆਰ ਬਖਸ਼ਿਆ ਅਟਵਾਲ ਅੰਕਲ ਜੀ ਹੋਣਾਂ ਨੇ। ਧੰਨਵਾਦ ਸਰਬੱਤ ਸੰਗਤ ਦਾ, ਭਰਾਵਾਂ ਦਾ, ਭੈਣਾਂ ਦਾ। ਬਹੁਤ ਰਿਸ਼ਤੇ ਮਿਲੇ। ਮੈਂ ਅੱਗੇ ਗੱਲ ਕਰ ਰਿਹਾ ਸੀ ਦੋਵੇਂ ਸਾਥੀਆਂ ਨਾਲ ਵੀ ਐਦਾਂ ਫੀਲ ਹੋ ਰਿਹਾ ਹੈ, ਐਦਾਂ ਮਹਿਸੂਸ ਹੋ ਰਿਹਾ ਹੈ, ਜਦੋਂ ਇੰਡੀਆ ਤੋਂ ਆਪਣੇ ਪਰਿਵਾਰ ਨੂੰ ਛੱਡ ਕੇ ਜਦੋਂ ਇਸ ਪਾਸੇ ਨੂੰ ਤੁਰੇ, ਅੱਜ ਬਿਲਕੁਲ ਉੱਦਾਂ ਮਹਿਸੂਸ ਹੋ ਰਿਹਾ ਵੀ ਕੁਛ ਆਪਣਾ ਛੱਡ ਕੇ ਜਾ ਰਹੇ ਹਾਂ। ਤੁਹਾਡੀਆਂ ਅਸੀਸਾਂ, ਤੁਹਾਡਾ ਪਿਆਰ, ਇੰਨਾ ਮਾਣ ਬਸ- ਬਖਸ਼ਿਆ ਤੁਸਾਂ ਸਾਰਿਆਂ ਨੇ, ਮੈਂ ਇਸ ਲਾਇਕ ਨਹੀਂ। ਜਿੰਨੀਆਂ ਵੀ ਚੰਗੀਆਂ ਚੀਜ਼ਾਂ ਸਾਡੀਆਂ ਤੁਹਾਨੂੰ ਸਰਬੱਤ ਸੰਗਤ ਨੂੰ ਲੱਗੀਆਂ ਨੇ, ਸਾਰੀਆਂ ਮੇਰੇ ਗੁਰੂ ਦੀਆਂ, ਮਾੜੀਆਂ ਮੇਰੀ ਝੋਲੀ 'ਚ ਪਾ ਦਿਆ ਜੀ। ਜਿੰਨੀਆਂ ਸੇਵਾਵਾਂ ਨਿਭਾਈਆਂ ਦਰ ਪ੍ਰਵਾਨ ਕਰਿਓ, ਗਲਤੀਆਂ ਭੁੱਲਾਂ ਚੁੱਕਾਂ ਨਾ ਚਿਤਾਰਿਓ, ਬੱਚੇ ਆ ਤੁਹਾਡੇ। ਇੱਕ ਅਰਦਾਸ ਸਾਰੀ ਸੰਗਤ ਸਾਡੇ ਵਾਸਤੇ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਕੀਰਤਨ ਦੀ ਦਾਤ ਬਖਸ਼ਣ।
ਹਜ਼ੂਰੀ ਜਥਾ ਭਾਈ ਸਾਹਿਬ ਭਾਈ ਸੁਖਦੀਪ ਸਿੰਘ, ਜਗਮਿੰਦਰ ਸਿੰਘ ਅਤੇ ਹਰਪਾਲ ਸਿੰਘ, ਇਹਨਾਂ ਦਾ ਵੀ ਅੱਜ ਦਾ ਜਿਹੜਾ ਦੀਵਾਨ ਸੀ ਇੱਥੇ, ਉਹ ਇਹਨਾਂ ਦਾ ਵੀ ਜਿਹੜਾ ਟਾਈਮ ਸੀ ਉਹ ਸਮਾਪਤ ਹੈ ਇੱਥੇ। ਸੋ ਇਹ ਜਿਹੜੇ ਸਾਡੇ ਨਵੀਂ ਪੀੜ੍ਹੀ ਹਨ, ਮੈਨੂੰ ਬੜੀ ਖੁਸ਼ੀ ਹੈ ਕਿ ਅਕਸਰ ਜਿਹੜੇ ਕੀਰਤਨੀ ਜਥੇ ਨੇ ਉਹ ਇੰਨੇ ਯੰਗ ਏਜ ਵਿੱਚ ਨਹੀਂ ਇੱਥੇ ਪਹੁੰਚਦੇ। ਸੋ ਇਹ ਸਾਡੇ ਕੋਲ ਤਕਰੀਬਨ ਨੌ ਮਹੀਨਿਆਂ ਤੱਕ ਇੱਥੇ ਆਏ ਹੋਏ ਸਨ। ਸਾਨੂੰ ਬੜੀ ਖੁਸ਼ੀ ਹੋਈ ਹੈ ਇਹਨਾਂ ਨੂੰ ਮਿਲ ਕੇ, ਇਹਨਾਂ ਨੂੰ ਦੇਖ ਕੇ, ਇਹਨਾਂ ਨਾਲ ਵਰਤ ਕੇ, ਅਤੇ ਮੈਂ ਉਮੀਦ ਕਰਦਾ ਹਾਂ ਕਿ ਇਹ ਹੋਰ ਚੜ੍ਹਦੀ ਕਲਾ 'ਚ ਰਹਿਣਗੇ, ਕੌਮ ਦੀ ਸੇਵਾ ਕਰਨਗੇ ਅਤੇ ਆਪਣਾ ਜਿਹੜਾ ਇਹਨਾਂ ਨੇ ਕੀਰਤਨ ਸਿੱਖਿਆ ਹੋਇਆ ਹੈ ਇਹ ਹੋਰ ਪ੍ਰੈਕਟਿਸ ਕਰਨ ਅਤੇ ਹੋਰ ਵੀ ਚੜ੍ਹਦੀ ਕਲਾ 'ਚ ਰਹਿਣ ਅਤੇ ਸਾਰੀ ਦੁਨੀਆ ਵਿੱਚ ਇਹਨਾਂ ਦਾ ਨਾਮ ਹੋਵੇ।
ਜੱਗੀ ਜੱਗੀ ਪਿੱਛੇ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਮੈਂ ਕੀਰਤਨ ਪ੍ਰਧਾਨਾ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ, ਭਾਈ ਸਾਹਿਬ ਭਾਈ ਸੁਖਦੀਪ ਸਿੰਘ ਜੀ, ਜਿਨ੍ਹਾਂ ਨੇ ਗਲੈਨਵੁੱਡ ਗੁਰਦੁਆਰਾ ਲੰਮਾ ਸਮਾਂ ਕੀਰਤਨ ਦੀ ਸੇਵਾ ਕੀਤੀ, ਅੱਜ ਉਹਨਾਂ ਦੀ ਇਥੋਂ ਵਿਦਾਇਗੀ ਸੀ ਵਿਦਾਇਗੀ ਸੀ। ਸਾਰੀਆਂ ਸੰਗਤਾਂ ਨੇ ਉਹਨਾਂ ਨੂੰ ਬੜਾ ਪਿਆਰ ਦਿੱਤਾ ਔਰ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ, ਉਹ ਇਸੇ ਤਰ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਗੁਰੂ ਕੀਰਤਨ ਦੇ ਨਾਲ ਨਿਹਾਲ ਕਰਦੇ ਰਹਿਣ। ਵਾਹਿਗੁਰੂ ਉਹਨਾਂ ਤੇ ਰਹਿਮਤਾਂ ਭਰਿਆ ਹੱਥ ਰੱਖਣ ਜੀ।
ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਫਰਮਾਨ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ ਗੁਰਮੁਖ ਜਪੀਐ, ਲਾਏ ਧਿਆਨ ਦੇ ਲਾਵਾ ਸੰਸਾਰ। ਗੁਰੂ ਘਰ ਦਾ ਹਜ਼ੂਰੀ ਰਾਗੀ ਜਥਾ ਭਾਈ ਸਾਹਿਬ ਭਾਈ ਸੁਖਦੀਪ ਸਿੰਘ ਜੀ ਫਗਵਾੜੇ ਵਾਲੇ, ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ, ਭਾਈ ਸਾਹਿਬ ਭਾਈ ਜਗਮਿੰਦਰ ਸਿੰਘ ਜੀ, ਸਮੁੱਚੇ ਜਥੇ ਨੇ ਪਿਛਲੇ ਤਕਰੀਬਨ ਨੌਂ ਮਹੀਨੇ ਤੋਂ ਇਸ ਗੁਰੂ ਘਰ ਵਿਖੇ ਬਤੌਰ ਰਾਗੀ ਜਥੇ ਵਜੋਂ ਅਤੇ ਹੋਰ ਵੀ ਬੇਅੰਤ ਪ੍ਰਕਾਰ ਦੀਆਂ ਸੇਵਾਵਾਂ ਸਤਿਗੁਰਾਂ ਦੇ ਪਾਵਨ ਦਰਬਾਰਾਂ ਵਿੱਚ ਨਿਭਾਈਆਂ ਨੇ। ਸੋ ਅੱਜ ਭਾਈ ਸਾਹਿਬ ਦੇ ਜਥੇ ਦੀ ਵਿਦਾਇਗੀ ਹੋਈ ਹੈ। ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਵੱਲੋਂ ਸਾਰੀਆਂ ਸਿਡਨੀ ਦੀਆਂ ਸੰਗਤਾਂ ਵੱਲੋਂ ਭਾਈ ਸਾਹਿਬ ਦੇ ਜਥੇ ਦਾ ਬਹੁਤ ਬਹੁਤ ਧੰਨਵਾਦ। ਅਰਦਾਸ ਬੇਨਤੀ ਕਰਦੇ ਸੱਚੇ ਪਾਤਸ਼ਾਹ ਕਿਰਪਾ ਕਰਨ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਦਰ ਘਰ ਦੀਆਂ ਸੇਵਾਵਾਂ ਇਸੇ ਤਰ੍ਹਾਂ ਲੈਂਦੇ ਰਹਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਪਾਰ ਬਖਸ਼ਿਸ਼ ਰਹਿਮਤ ਭਾਈ ਸੁਖਦੀਪ ਸਿੰਘ ਜੀ, ਅ, ਹਜ਼ੂਰੀ ਰਾਗੀ ਜਥਾ ਗੁਰਦੁਆਰਾ ਗਲੈਨਵੁੱਡ ਤੋਂ ਲੰਮਾ ਸਮਾਂ ਸੇਵਾ ਨਿਭਾ ਕੇ ਵਾਪਸ ਪੰਜਾਬ ਪਰਤ ਰਹੇ ਹੈ। ਗੁਰਮੁਖਾਂ ਦੀ ਅ, ਆਉਣ ਵਾਲੇ ਸਮੇਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਜਿਹੜੀ ਦਾਸ ਨੇ ਕੀਤੀ ਹੈ। ਦਾਸ ਗਿਆਨੀ ਬਲਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਗਲੈਨਵੁੱਡ, ਉਹਨਾਂ ਦੇ ਆਉਣ ਵਾਲੇ ਭਵਿੱਖ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਦੇਸ਼ਾਂ ਵਿਦੇਸ਼ਾਂ 'ਚ ਇਸੇ ਤਰ੍ਹਾਂ ਹੀ ਸੇਵਾਵਾਂ ਲੈਣ। ਬਹੁਤ ਹੀ ਨਿੱਘੇ ਤੇ ਪਿਆਰ ਸੁਭਾਅ ਵਾਲੇ ਨੇ ਗੁਰਮੁਖ ਪਿਆਰੇ, ਸੰਗਤਾਂ ਵਿੱਚ ਬਹੁਤ ਹੀ ਉਹਨਾਂ ਨੂੰ ਮਾਣ ਮਿਲਿਆ। ਅੱਗੇ ਵੀ ਮਾਣ ਸਤਿਕਾਰ ਇਸੇ ਤਰ੍ਹਾਂ ਹੀ ਗੁਰੂ ਗਰੀਬ ਨਵਾਜ ਨਿਵਾਜਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਣਜੀਤ ਸਿੰਘ ਹਜ਼ੂਰੀ ਕੀਰਤਨੀਏ, ਗੁਰਦੁਆਰਾ ਗਲੈਨਵੁੱਡ ਸਿਡਨੀ।
ਸਾਡੇ ਤੋਂ ਪਹਿਲਾਂ ਭਾਈ ਸੁਖਦੀਪ ਸਿੰਘ ਜੀ ਫਗਵਾੜੇ ਵਾਲੇ, ਉਹਨਾਂ ਨੇ ਗਲੈਨਵੁੱਡ ਗੁਰੂ ਗੁਰੂ ਘਰ ਵਿਖੇ ਪਿਛਲੇ ਅੱਠ ਨੌ ਮਹੀਨਿਆਂ ਤੋਂ ਕੀਰਤਨ ਦੀ ਸੇਵਾ ਨਿਭਾਈ ਹੈ। ਬਹੁਤ ਸਤਿਕਾਰ ਮਾਣ ਸੰਗਤ ਦਾ ਜਥੇ ਨੇ ਪ੍ਰਾਪਤ ਕੀਤਾ ਹੈ। ਸੋ ਅਸੀਂ ਵੀ ਜਥੇ ਦੀ ਚੜ੍ਹਦੀ ਕਲਾ ਦੀ ਅਰਦਾਸ, ਦੇਸ਼ਾਂ ਵਿਦੇਸ਼ਾਂ ਵਿੱਚ ਕੀਰਤਨ ਦੀ ਦਾਤ ਵਾਸਤੇ ਸੱਚੇ ਪਾਤਸ਼ਾਹ ਜੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਥਾ ਭਾਈ ਸੁਖਦੀਪ ਸਿੰਘ ਜੀ ਬੇਅੰਤ ਸੰਗਤਾਂ ਦਾ ਪਿਆਰ ਪਾਉਣ ਔਰ ਸੰਗਤਾਂ ਦੇ ਇਸੇ ਤਰ੍ਹਾਂ ਚਰਨਾਂ ਦੀ ਧੂੜ ਆਪਣੇ ਮਸਤਕ ਦੇ ਨਾਲ ਲਾਉਂਦੇ ਰਹਿਣ। ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਸਾਰੀਆਂ ਆਸਟ੍ਰੇਲੀਆ ਦੀਆਂ ਸੰਗਤਾਂ ਦਾ, ਸਿਡਨੀ ਦੀਆਂ ਸੰਗਤਾਂ ਦਾ। ਤਹਿ ਦਿਲੋਂ ਦਾਸ ਆਪਣੇ ਸਮੂਹ ਜਥੇ ਵੱਲੋਂ ਧੰਨਵਾਦ ਕਰਦਾ ਹੈ। ਜਿੰਨਾ ਮੈਂ ਧੰਨਵਾਦ ਕਰਾਂ ਤੁਹਾਡੇ ਸਾਰਿਆਂ ਦਾ ਘੱਟ ਹੈ। ਧੰਨਵਾਦ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੈ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ, ਮੈਂਬਰ ਸਾਹਿਬਾਨ ਦਾ, ਚਰਨਜੀਤ ਅਟਵਾਲ ਅੰਕਲ ਜੀ ਹੋਣਾ ਦਾ, ਮਹਿੰਗਾ ਸਿੰਘ ਜੀ ਦਾ ਧੰਨਵਾਦ, ਜਿਨੇ ਸਾਨੂੰ ਰਿਸ਼ਤੇ ਮਿਲੇ ਇੱਥੇ, ਭੈਣਾਂ ਮਿਲੀਆਂ, ਭਰਾ ਮਿਲੇ, ਮਾਵਾਂ ਮਿਲੀਆਂ, ਦਾਦੀਆਂ ਮਿਲੀਆਂ। ਧੰਨਵਾਦ ਸਮੂਹ ਸੰਗਤ ਦਾ ਧੰਨਵਾਦ। ਸਾਡੇ ਵਾਸਤੇ ਅਰਦਾਸ ਕਰਿਓ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਕੀਰਤਨ ਦੀਆਂ ਸੇਵਾਵਾਂ ਇਸੇ ਤਰੀਕੇ ਨਾਲ ਸਾਡੇ ਕੋਲ ਲੈਂਦੇ ਰਹਿਣ। ਧੰਨਵਾਦ ਸਮੁੱਚੇ ਸਟਾਫ ਦਾ, ਮੈਨੇਜਮੈਂਟ ਦਾ, ਮੈਨੇਜਰ ਭਾਈ ਸਾਹਿਬ ਭਾਈ ਪ੍ਰਿਤਪਾਲ ਸਿੰਘ ਜੀ ਦਾ ਧੰਨਵਾਦ, ਲਾਂਗਰੀ ਭਾਜੀ, ਮਨਿੰਦਰ ਭਾਜੀ, ਸੋਨੂ ਭਾਜੀ ਧੰਨਵਾਦ ਜਿਹੜੇ ਪਹਿਲੇ ਜਥੇ ਗਏ, ਧੰਨਵਾਦ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਹੈੱਡ ਗ੍ਰੰਥੀ ਜੀ ਧੰਨਵਾਦ, ਭਾਈ ਸਾਹਿਬ ਭਾਈ ਗੁਰਨਾਮ ਸਿੰਘ ਜੀ ਬੰਗਲਾ ਸਾਹਿਬ ਵਾਲੇ, ਜਿੰਨੇ ਵੀ ਸਟਾਫ ਜਿਹੜੇ ਪਹਿਲਾਂ ਚਲੇ ਗਏ ਰਾਗੀ, ਜਿਹੜੇ ਹੁਣ ਨੇ, ਧੰਨਵਾਦ ਸਮੁੱਚੀ ਸੰਗਤ ਦਾ। ਮੈਂ ਜਿੰਨਾ ਧੰਨਵਾਦ ਕਰਾਂ ਓਨਾ ਥੋੜ੍ਹਾ ਜੀ। ਧੰਨਵਾਦ ਸਾਡੇ ਵੀਰ ਜੀ ਜਿਹੜੇ ਸਾਡੀਆਂ ਵਿਚਾਰਾਂ, Sanjhe Vichar ਤੁਹਾਡੇ ਕੋਲ ਪਹੁੰਚਾ ਰਹੇ ਨੇ। ਕਿਰਪਾ ਕਰੋ ਸਰਬੱਤ ਸੰਗਤ ਨੇ ਸਾਡੇ ਵਾਸਤੇ ਅਰਦਾਸ ਕਰਨ ਜੀ। ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ, ਘਰ ਨਾਨਕ ਆਵੇ ਧਾਇ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਤੇਗ ਬਹਾਦਰ ਸਿਮਰਿਐ, ਘਰ ਨਾਨਕ ਆਵੇ ਧਾਇ, ਸਭ ਥਾਈ ਹੋਏ ਸਹਾਇ। ਕਰੋ ਕਿਰਪਾ। ਸਭ ਥਾਈ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਹਰ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ, ਜਿਸ ਡਿਠੇ ਸਭ ਦੁੱਖ ਜਾਏ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.